ਜਿਹੜੀ ਇੱਕ ਪਲਾਸਟਿਕ ਦੀ ਜਿਹੜੀ ਡੋਰ ਹੁੰਦੀ ਹੈ, ਉਹ ਵਰਤਦੇ ਹਾਂ ਤਾਂ ਬਹੁਤ ਹੀ ਹਾਨੀਕਾਰਕ ਹੁੰਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਰੀਲਾਂ ਦਾ ਯੂਜ਼ ਕੀਤਾ ਜਾਂਦਾ ਸੀ, ਫਿਰ ਰੀਲਾਂ ਦੀ ਥਾਂ 'ਤੇ ਇੱਕ ਨੋਰਮਲ ਡੋਰ ਆਈ, ਡੋਰ ਬੱਚੇ ਉਹ ਉਡਾਉਣ ਲੱਗ ਗਏ।
ਹਾਂਜੀ। ਹੂੰ।
ਫਿਰ ਡੋਰ ਦੇ ਨਾਲ ਨਾਲ ਹੋਰ ਡੋਰਾਂ ਦਾ ਅੱਗੇ ਅੱਗੇ ਜਿਵੇਂ ਟੈਕਨੋਲੋਜੀ ਚੇਂਜ ਹੁੰਦੀ ਜਾਂਦੀ ਹੈ, ਤਾਂ ਫਿਰ ਇੱਕ ਚਾਈਨੀਜ਼ ਡੋਰ ਆਉਣ ਲੱਗ ਗਈ ਹੁਣ, ਹੈ ਨਾ, ਜੋ ਕਿ ਬਹੁਤ ਖਤਰਨਾਕ ਹੁੰਦੀ ਹੈ।
ਹੂੰ। ਹੂੰ। ਮੈਂ ਬਾਈਕ ਆਪਣਾ ਰੋਕ ਲਿਆ ਅਤੇ ਉਹ ਪਤੰਗ ਕੱਟ ਗਿਆ ਅਤੇ ਉਹ ਜਾ ਕੇ ਇੱਕ ਬੰਦੇ ਦੇ ਉੱਤੋਂ ਗਿਰਿਆ। ਅਤੇ ਜੇ ਮੈਨੂੰ ਲੱਗਦਾ ਵੀ ਜੇ ਉਹ ਪਤੰਗ ਉਹਨਾਂ ਦਾ ਟਾਈਮਿੰਗ ਪੂਰਾ ਇੱਕ ਬਰਾਬਰ ਹੋ ਜਾਂਦਾ, ਮੇਰਾ ਖਿਆਲ ਹੈ ਕਿ ਉਹ ਗਲੇ ਦੇ ਉੱਤੇ ਲੱਗਦੀ ਉਹਦੇ ਡੋਰ। ਉਹ ਬਿਲਕੁਲ ਮੈਂ ਅੱਗੇ ਜਾ ਕੇ ਵੇਖਿਆ ਕਿ ਚਾਈਨੀਜ਼ ਡੋਰ ਸੀਗੀ। ਇਹਦੇ ਵਿੱਚ ਇੱਕ ਤਾਂ ਕਰੰਟ ਆ ਸਕਦਾ, ਦੂਜੇ ਨੰਬਰ 'ਤੇ ਜਦੋਂ ਇਹ ਸਾਡੇ ਰਾਹਗੀਰਾਂ 'ਤੇ ਫਸ ਜਾਂਦੀ ਹੈ, ਪਸ਼ੂ ਪੰਛੀਆਂ ਦੇ ਉੱਤੇ ਫਸ ਜਾਂਦੀ ਹੈ, ਤਾਂ ਬੜਾ ਹੀ ਭਿਆਨਕ ਹਾਦਸਾ ਹੋ ਜਾਂਦਾ।
ਹਾਂਜੀ। ਆਪਣੇ ਭੈਣ ਭਰਾ ਉਹਨਾਂ ਨੂੰ ਰੋਕਦੇ ਆ ਕਿ ਚਾਈਨੀਜ਼ ਡੋਰ ਨਾਲ ਪਤੰਗ ਨਹੀਂ ਉਡਾਉਣੇ, ਪਰ ਫਿਰ ਵੀ ਉਹ ਉਡਾਉਂਦੇ ਹੈ, ਅਤੇ ਜ਼ਿਆਦਾਤਰ ਧਿਆਨ ਉਹਨਾਂ ਨੂੰ ਦੇਣਾ ਚਾਹੀਦਾ ਜਿਹੜੇ ਸਪਲਾਈ ਕਰਦੇ ਹੈ। ਡਰੋਨਸ ਦੇ ਨਾਲ ਜਿਹੜੇ ਹੁਣ ਪੁਲਿਸ ਵਾਲੇ ਹੈ, ਕੁਛ ਕੁ ਦਿਨ ਪਹਿਲਾਂ ਮੈਂਨੇ ਖੁਦ ਨਿਊਜ਼ ਸੁਣੀ ਸੀਗੀ ਕਿ ਉਹਨਾਂ ਲੋਕਾਂ ਦੇ ਕੋਠਿਆਂ 'ਤੇ ਜਾ ਕੇ ਚੈੱਕ ਕਰ ਰਹੇ ਹੈ ਕਿ ਹਾਂ, ਚਾਈਨੀਜ਼ ਡੋਰ ਨਾਲ ਕੌਣ ਪਤੰਗ ਉਡਾ ਰਿਹਾ।
ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਵਿਕਰੀ ਹੋ ਰਹੀ ਹੈ, ਹੈ ਨਾ, ਇਹ ਚੀਜ਼ ਬੰਦ ਨਹੀਂ ਹੋ ਰਹੀ। ਸਮਝ ਨਹੀਂ ਆਉਂਦਾ ਕਿ ਇਹ ਵੇਚਣ ਵਾਲੇ ਕੌਣ ਨੇ ਜਾਂ ਫਿਰ ਇਹ ਡੋਰ ਖਰੀਦਣ ਵਾਲੇ ਕੌਣ ਨੇ। ਤਮਾਮ ਦਰਸ਼ਕਾਂ ਦਾ ਮੈਂ ਨਿੱਘਾ ਜੀ ਆਇਆਂ ਸਵਾਗਤ ਕਰਦਾ। ਮੈਂ ਹਾਂ ਗੁਰਿੰਦਰ ਪਾਲ ਸਿੰਘ ਅਤੇ ਮੇਰੇ ਨਾਲ ਨੇ ਅੱਜ ਮੇਰੇ ਸਾਹਿਯੋਗੀ ਐਂਕਰ ਪਲਕ। ਅਤੇ ਅੱਜ ਦੋਸਤੋ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ 'ਤੇ ਚਰਚਾ ਕਰਾਂਗੇ, ਆਪਸ ਦੇ ਵਿੱਚ ਗੱਲਬਾਤ ਕਰਾਂਗੇ ਅਤੇ ਗੱਲਬਾਤ ਕਰਕੇ ਇੱਕ ਨਿਚੋੜ ਕੱਢਣ ਦੀ ਕੋਸ਼ਿਸ਼ ਕਰਾਂਗੇ ਕਿ ਖਾਸ ਕਰਕੇ ਅਸੀਂ ਦੇਖਦੇ ਹਾਂ ਦੋਸਤੋ ਕਿ ਪਤੰਗਬਾਜ਼ੀ ਕੀਤੀ ਜਾਂਦੀ ਹੈ ਬਸੰਤ ਰੁੱਤ ਜਦੋਂ ਆਉਂਦੀ ਹੈ, ਤਾਂ ਉਸ ਤੋਂ ਪਹਿਲਾਂ ਅਤੇ ਉਸ ਤੋਂ ਬਾਅਦ ਜੋ ਬੱਚੇ ਹੁੰਦੇ ਨੇ ਸਾਡੇ ਘਰਾਂ ਦੇ ਵਿੱਚ, ਉਹ ਪਤੰਗ ਉਡਾਉਂਦੇ ਨੇ। ਤੁਸੀਂ ਦੇਖਿਆ ਹੋਣਾ ਕਿ ਪਤੰਗ ਉਡਾਉਣਾ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਆਪਾਂ ਉਹਦੇ ਵਿੱਚ ਨਾ ਚਾਈਨਾ ਡੋਰ ਵਰਤ ਲੈਂਦੇ ਹਾਂ, ਤਾਂ ਜਿਹੜੀ ਇੱਕ ਪਲਾਸਟਿਕ ਦੀ ਜਿਹੜੀ ਡੋਰ ਹੁੰਦੀ ਹੈ, ਉਹ ਵਰਤਦੇ ਹਾਂ ਤਾਂ ਬਹੁਤ ਹੀ ਹਾਨੀਕਾਰਕ ਹੁੰਦੀ ਹੈ। ਬਹੁਤ ਹੀ ਜ਼ਿਆਦਾ ਗੰਭੀਰ ਭਿਆਨਕ ਹਾਦਸੇ ਉਹਦੇ ਨਾਲ ਹੋ ਜਾਂਦੇ ਨੇ, ਜਿਹੜੇ ਕਿ ਕਈ ਵਾਰ ਇੱਥੇ ਤੱਕ ਵੀ ਜਾਨਾਂ ਵੀ ਲੈ ਲੈਂਦੇ ਨੇ। ਸੋ ਉਹਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ ਆਪਸ ਦੇ ਵਿੱਚ। ਸੋ ਪਲਕ, ਪਹਿਲਾਂ ਸਾਡੇ ਦਰਸ਼ਕਾਂ ਦਾ ਆਪਾਂ ਨਿੱਘਾ ਜੀ ਆਇਆਂ ਸਵਾਗਤ ਕਰ ਦਈਏ।
ਹਾਂਜੀ।
ਅਤੇ ਆਪਾਂ ਜਿਵੇਂ ਹੁਣ ਮੈਂ ਗੱਲ ਦੱਸੀ ਕਿ ਇਹ ਜਿਹੜੀ ਚਾਈਨਾ ਡੋਰ ਹੈ, ਬੜਾ ਹੀ ਗੰਭੀਰ ਮਸਲੇ 'ਤੇ ਆ ਕੇ ਖੜ੍ਹੀ ਹੋ ਜਾਂਦੀ ਹੈ ਜਦੋਂ ਇਹ ਨੁਕਸਾਨ ਕਰਦੀ ਹੈ। ਤੁਸੀਂ ਦੇਖੋ, ਜਦੋਂ ਆਪਾਂ ਛੋਟੇ ਹੁੰਦੇ, ਮੈਂ ਆਪਣੀ ਜੇਕਰ ਗੱਲ ਦੱਸਾਂ, ਦੱਸੀਏ?
ਹਾਂਜੀ ਹਾਂਜੀ, ਜ਼ਰੂਰ।
ਅਤੇ ਮੈਂ ਦੇ ਜਦੋਂ ਆਪਣੇ ਬਚਪਨ ਦੀ ਗੱਲ ਦੱਸਾਂ ਨਾ ਕਿ ਜਦੋਂ ਮੈਂ ਆਪਣੇ ਨਾਨਕੇ ਦੀ ਗੱਲ ਨਾਨਕੇ ਦੀ ਗੱਲ ਹੁੰਦਾ ਤਾਂ ਮੈਂ ਨਾਨਕੇ ਜਾਂਦਾ ਸੀ ਛੁੱਟੀਆਂ ਦੇ ਵਿੱਚ। ਇਹ ਜਿਹੜੀਆਂ ਛੁੱਟੀਆਂ ਹੁੰਦੀਆਂ ਸੀ ਦਸੰਬਰ ਦੇ ਵਿੱਚ, ਹੈ ਨਾ, ਸਭਾ ਦੀਆਂ ਛੁੱਟੀਆਂ ਲਗਾ ਲਓ, ਭਾਵੇਂ ਤੁਸੀਂ ਕ੍ਰਿਸਮਿਸ ਦੀਆਂ ਛੁੱਟੀਆਂ ਲਗਾ ਲਓ, ਅਤੇ ਨਾ ਉੱਥੇ ਅਸੀਂ ਪਤੰਗ ਉਡਾਉਣਾ, ਤਾਂ ਮੇਰੇ ਨਾਨਾ ਜੀ ਨੇ ਨਾ ਸਾਨੂੰ ਪਤੰਗ ਲਿਆ ਕੇ ਦੇਣਾ ਅਤੇ ਉਹ ਕਹਿੰਦੇ ਸੀ ਕਿ ਵੀ ਜਿਹੜਾ ਪਤੰਗ ਤੁਸੀਂ ਲੈ ਕੇ ਆ ਰਹੇ ਹੋ ਨਾ, ਇਹ ਮੈਂ ਹੀ ਬਣਾ ਕੇ ਦੇਵਾਂਗਾ।
ਹਾਂਜੀ।
ਉਹੀ ਵੇਚਦੇ ਵੀ ਸੀਗੇ ਅਤੇ ਉਹ ਹੈਂਡਮੇਡ ਲਿਫਾਫਿਆਂ ਦਾ ਪਤੰਗ ਬਣਾ ਕੇ, ਇੱਕ ਆਰਟੀਫਿਸ਼ਅਲ ਲਿਫਾਫੇ ਆਪਾਂ ਲੈ ਕੇ ਆਉਂਦੇ ਜਿਹੜੇ ਬਾਜ਼ਾਰੋਂ, ਉਹ ਨਹੀਂ, ਇੱਕ ਲਿਫਾਫੇ ਜਿਹੜੇ ਆਮ ਪੋਲੀਥੀਨ ਹੁੰਦੇ ਆ, ਉਹਨੂੰ ਕੱਟ ਕੇ ਪਤੰਗ ਬਣਾਉਣਾ, ਰੜਕੇ ਦੀਆਂ ਸੀਖਾਂ ਲਗਾ ਕੇ ਅਤੇ ਉੱਤੇ ਟੇਪ ਲਗਾ ਕੇ ਜਦੋਂ ਵੇਚਦੇ ਸੀਗੇ ਨਾ, ਇੱਕ ਬਹੁਤ ਵਧੀਆ ਲੱਗਦਾ ਸੀਗਾ। ਅਤੇ ਅਤੇ ਉਹਦੇ ਵਿੱਚ ਜਿਹੜੀ ਡੋਰ ਵਰਤੀ ਜਾਂਦੀ ਸੀ ਅਤੇ ਇੱਕ ਜਿਹੜੀ ਆਪਣੀ ਹੁੰਦੀ ਹੈ ਆਪਣਾ ਘਰ ਦੇ ਵਿੱਚ ਉਹ ਬਣਾਉਂਦੇ ਨਹੀਂ ਆਪਾਂ ਸੂਟ ਸੀਂਦੇ ਹਾਂ, ਉਹ ਡੋਰ ਲਗਾਉਂਦੇ ਸੀਗੇ।
ਹੂੰ।
ਅਤੇ ਜਦੋਂ ਰੀਲਾਂ ਦੀ, ਹਾਂ ਰੀਲ ਕਹਿੰਦੇ ਜਿਹਨੂੰ ਆਪਾਂ, ਰੰਗ ਬਿਰੰਗੀਆਂ ਰੀਲਾਂ ਕੋਈ ਵੀ ਲਗਾ ਲਓ, ਅਤੇ ਪੂੰਛ ਜਦੋਂ ਲਟਕਦੀ ਹੁੰਦੀ ਹੈ, ਜਦੋਂ ਪਤੰਗ ਉੱਤੇ ਉੱਡਦਾ, ਕਿੰਨਾ ਸੋਹਣਾ ਲੱਗਦਾ ਫਿਰ।
ਰੀਲਾਂ 'ਤੇ, ਰੀਲਾਂ 'ਤੇ। ਹਾਂਜੀ। ਹਾਂਜੀ, ਪਰ ਦੇਖ ਦੇਖਿਆ ਜਾਂਦਾ ਹੈ ਕਿ ਜਿਵੇਂ ਆਪਾਂ ਪਹਿਲਾਂ ਟਾਈਮ ਦੀ ਗੱਲ ਕਰਦੇ ਹਾਂ, ਤੁਸੀਂ ਕਹਿ ਰਹੇ ਹੋ ਕਿ ਲਿਫਾਫਿਆਂ ਦੇ ਨਾਲ ਬਣਾਏ ਜਾਂਦੇ ਸੀ।
ਤੁਹਾਡਾ ਕੋਈ ਐਕਸਪੀਰੀਅੰਸ? ਜੀ।
ਪਹਿਲਾਂ ਲਿਫਾਫੇ ਦੇ ਨਾਲ ਨਾਲ ਅਖਬਾਰਾਂ ਦੇ ਨਾਲ ਵੀ ਮਤਲਬ ਉਹਨਾਂ ਨੂੰ ਰੀਸਾਈਕਲ ਕਰਕੇ ਉਹਨਾਂ ਦੇ ਪਤੰਗ ਬਣਾ, ਲਿਫਾਫੇ ਦੀ ਜਗ੍ਹਾ 'ਤੇ ਕਈ ਤਾਂ ਨਿਊਜ਼ਪੇਪਰ ਦੇ ਨਾਲ ਵੀ ਬਣਾ ਲੈਂਦੇ ਸੀ। ਫਿਰ ਜਿਵੇਂ ਜਿਵੇਂ ਟੈਕਨੋਲੋਜੀ ਦੇਖੋ ਚੇਂਜ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਰੀਲਾਂ ਦਾ ਯੂਜ਼ ਕੀਤਾ ਜਾਂਦਾ ਸੀ, ਫਿਰ ਰੀਲਾਂ ਦੀ ਥਾਂ 'ਤੇ ਇੱਕ ਨੋਰਮਲ ਡੋਰ ਆਈ, ਡੋਰ ਬੱਚੇ ਉਹ ਉਡਾਉਣ ਲੱਗ ਗਏ।
ਹੂੰ ਹੂੰ। ਜੀ। ਹਾਂਜੀ। ਹੂੰ
ਫਿਰ ਡੋਰ ਦੇ ਨਾਲ ਨਾਲ ਹੋਰ ਡੋਰਾਂ ਦਾ ਅੱਗੇ ਅੱਗੇ ਜਿਵੇਂ ਟੈਕਨੋਲੋਜੀ ਚੇਂਜ ਹੁੰਦੀ ਜਾਂਦੀ ਹੈ, ਤਾਂ ਫਿਰ ਇੱਕ ਚਾਈਨੀਜ਼ ਡੋਰ ਆਉਣ ਲੱਗ ਗਈ ਹੁਣ ਹੈ ਨਾ, ਜੋ ਕਿ ਬਹੁਤ ਖਤਰਨਾਕ ਹੁੰਦੀ ਹੈ ਬੱਚਿਆਂ ਦੇ ਵਾਸਤੇ ਵੀ ਬਹੁਤ।
ਹੂੰ ਹੂੰ। ਜੀ। ਜੀ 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 ਜੀ। ਮੈਂ ਨਾ ਪਿਛਲੇ ਮਹੀਨੇ ਦੀ ਗੱਲ ਦੱਸਾਂ ਤੁਹਾਨੂੰ, ਮੈਂ ਪਟਿਆਲੇ ਜਾ ਰਿਹਾ ਸੀਗਾ ਅਤੇ ਉੱਥੇ ਨਾ ਪਟਿਆਲੇ ਯੂਨੀਵਰਸਿਟੀ ਦੇ ਅੱਗੇ ਏਰੀਆ ਪੈਂਦਾ ਅਰਬਨ ਅਸਟੇਟ ਦਾ, ਅਤੇ ਉੱਥੇ ਨਾ ਬੱਚੇ ਪਤੰਗ ਉਡਾ ਰਹੇ ਸੀ ਅਤੇ ਉਹ ਹੋਇਆ ਕਿ ਜਦੋਂ ਉੱਥੇ ਬੱਤੀਆਂ ਨਹੀਂ ਹੈ ਅਤੇ ਮੈਂ ਬਾਈਕ ਆਪਣਾ ਰੋਕ ਲਿਆ ਅਤੇ ਉਹ ਪਤੰਗ ਕੱਟ ਗਿਆ ਅਤੇ ਉਹ ਜਾ ਕੇ ਇੱਕ ਬੰਦੇ ਦੇ ਉੱਤੋਂ ਗਿਰਿਆ। ਅਤੇ ਜੇ ਮੈਨੂੰ ਲੱਗਦਾ ਵੀ ਜੇ ਉਹ ਪਤੰਗ ਉਹਨਾਂ ਦਾ ਟਾਈਮਿੰਗ ਪੂਰਾ ਇੱਕ ਬਰਾਬਰ ਹੋ ਜਾਂਦਾ, ਮੇਰਾ ਖਿਆਲ ਹੈ ਕਿ ਉਹ ਗਲੇ ਦੇ ਉੱਤੇ ਲੱਗਦੀ ਉਹਦੇ ਡੋਰ। ਉਹ ਬਿਲਕੁਲ ਮੈਂ ਅੱਗੇ ਜਾ ਕੇ ਵੇਖਿਆ ਕਿ ਚਾਈਨੀਜ਼ ਡੋਰ ਸੀਗੀ। ਅਤੇ ਤਾਂਹੀਓ ਆਪਾਂ ਇਹ ਗੱਲ ਆਪਾਂ ਬੜੀ ਗੰਭੀਰ ਮੁੱਦੇ 'ਤੇ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਕਿ ਜਿਹੜੀ ਸਾਨੂੰ ਇਹ ਚਾਈਨਾ ਡੋਰ ਹੈ, ਇਹ ਵਰਤਣੀ ਨਹੀਂ ਚਾਹੀਦੀ, ਕਿਉਂਕਿ ਇਹਦੇ ਵਿੱਚ ਇੱਕ ਤਾਂ ਕਰੰਟ ਆ ਸਕਦਾ, ਦੂਜੇ ਨੰਬਰ 'ਤੇ ਜਦੋਂ ਇਹ ਸਾਡੇ ਰਾਹਗੀਰਾਂ 'ਤੇ ਫਸ ਜਾਂਦੀ ਹੈ, ਪਸ਼ੂ ਪੰਛੀਆਂ ਦੇ ਉੱਤੇ ਫਸ ਜਾਂਦੀ ਹੈ ਜਾਂ ਕਿਸੇ ਜਾਂ ਕਿਸੇ ਵੀ ਜੀਵ ਜੰਤੂ ਦੇ ਉੱਤੇ ਫਸ ਜਾਂਦੀ ਹੈ, ਤਾਂ ਬੜਾ ਹੀ ਭਿਆਨਕ ਹਾਦਸਾ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਹੈ। ਮੈਂ ਆਪ ਖੁਦ ਇਸ ਗੱਲ ਨੂੰ ਮੰਨਦੀ ਹਾਂ ਕਿ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਜਾਂ ਹੋਰ ਆਪਣੇ ਭੈਣ ਭਰਾ ਉਹਨਾਂ ਨੂੰ ਰੋਕਦੇ ਹਾਂ ਕਿ ਚਾਈਨੀਜ਼ ਡੋਰ ਨਾਲ ਪਤੰਗ ਨਹੀਂ ਉਡਾਉਣੇ, ਪਰ ਫਿਰ ਵੀ ਉਹ ਉਡਾਉਂਦੇ ਹੈ, ਅਤੇ ਜ਼ਿਆਦਾਤਰ ਧਿਆਨ ਉਹਨਾਂ ਨੂੰ ਦੇਣਾ ਚਾਹੀਦਾ ਜਿਹੜੇ ਸਪਲਾਈ ਕਰਦੇ ਹੈ। ਜੇਕਰ ਪਿੱਛੋਂ ਹੀ ਡੋਰ ਨਹੀਂ ਆਏਗੀ ਤਾਂ ਅੱਗੇ ਬੱਚੇ ਵੀ ਕਿੱਦਾਂ ਖਰੀਦਣਗੇ?
ਹੂੰ।
ਇਹ
ਗੱਲ ਪਰ ਫਿਰ ਵੀ ਆਪਾਂ ਦਿਨ ਹਰ ਰੋਜ਼ ਖਬਰਾਂ ਦੇ ਵਿੱਚ ਸੁਣਦੇ ਹਾਂ ਕਿ ਜਿਹੜੀ ਸਾਡੀ ਸਰਕਾਰ ਹੈ ਬੜੀ ਮੁਸਤੈਦ ਹੈ, ਇੱਥੇ ਤੱਕ ਵੀ ਹੁਣ ਤਾਂ ਕਿ ਉਹ ਨਾ ਆਪਣੇ ਟੈਕਨੋਲੋਜੀ ਦਾ ਸਹਾਰਾ ਲੈ ਰਹੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਉਹ ਇੱਕ ਡਰੋਨਸ ਲੈ ਕੇ ਆ ਰਹੀ ਹੈ।
ਹਾਂ।
ਤੁਸੀਂ ਦੇਖੋ, ਡਰੋਨਸ ਦੇ ਨਾਲ ਫੋਟੋਗ੍ਰਾਫੀ ਵੀ ਕੀਤੀ ਜਾਂਦੀ ਹੈ, ਸਿਕਿਉਰਿਟੀ ਪਰਸ ਪਰਪਸ ਲਈ ਵੀ ਕੀਤੀ ਜਾਂਦੀ ਹੈ ਨਾ।
ਹੂੰ। ਹਾਂਜੀ, ਅਤੇ ਪੰਜਾਬ ਦੇ ਵਿੱਚ ਹੈ ਨਾ ਡਰੋਨਸ ਦੇ ਨਾਲ ਜਿਹੜੇ ਹੁਣ ਪੁਲਿਸ ਵਾਲੇ ਹੈ, ਕੁਛ ਕੁ ਦਿਨ ਪਹਿਲਾਂ ਮੈਂਨੇ ਖੁਦ ਨਿਊਜ਼ ਸੁਣੀ ਸੀਗੀ ਕਿ ਉਹ ਨਾ ਲੋਕਾਂ ਦੇ ਕੋਠਿਆਂ 'ਤੇ ਜਾ ਕੇ ਚੈੱਕ ਕਰ ਰਹੇ ਹੈ ਕਿ ਹਾਂ ਚਾਈਨੀਜ਼ ਡੋਰ ਨਾਲ ਕੌਣ ਪਤੰਗ ਉਡਾ ਰਿਹਾ, ਜਿਹੜੇ ਉਡਾ ਰਹੇ ਆ ਉਹਨਾਂ ਨੂੰ ਤਾਂ ਫੜ ਰਹੇ ਹੈ।
ਹੂੰ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਵਿਕਰੀ ਹੋ ਰਹੀ ਹੈ, ਹੈ ਨਾ, ਇਹ ਚੀਜ਼ ਬੰਦ ਨਹੀਂ ਹੋ ਰਹੀ। ਮ- ਸਮਝ ਨਹੀਂ ਆਉਂਦਾ ਕਿ ਇਹ ਵੇਚਣ ਵਾਲੇ ਕੌਣ ਨੇ ਜਾਂ ਫਿਰ ਇਹ ਡੋਰ ਖਰੀਦਣ ਵਾਲੇ ਕੌਣ ਨੇ। ਹੈ ਤਾਂ ਸਾਡੇ ਬੱਚੇ ਨੇ।
ਖਰੀਦਣ ਹਾਂ, ਖਰੀਦਣ ਵਾਲੇ ਤਾਂ ਦੇਖੋ ਆਪਣੇ ਨਾਲ ਦੇ ਹੀ ਹੁੰਦੇ ਆ, ਪਰ ਜਿਹੜੇ ਵੇਚਣ ਵਾਲੇ ਹੈ ਫਿਰ ਉਹ ਤਾਂ ਸਰਕਾਰ ਦੇ ਹੱਥ ਵਿੱਚ ਹੈ ਇਹ ਸਾਰਾ ਕੁਛ।
ਹਾਂਜੀ।
ਅਗਰ ਪਿੱਛੇ ਸਰਕਾਰ ਹੀ ਨਹੀਂ ਬੰਦ ਕਰਦੀ ਤਾਂ ਫਿਰ ਬੱਚੇ ਵੀ ਅੱਗੋਂ ਖਰੀਦਣਗੇ ਹੀ।
ਜੀ, ਤੁਸੀਂ ਦੇਖੋ ਜਦੋਂ ਕਿਸੇ ਡੋਰ ਫਸ ਜਾਂਦੀ ਹੈ ਗਲ ਦੇ ਵਿੱਚ, ਕਿੰਨਾ ਸ਼ਾਰਪ ਕੱਟ ਲੱਗਦਾ ਹੈ ਨਾ ਕਿਸੇ ਦੇ, ਜਾਂ ਫਿਰ ਪਸ਼ੂ ਪੰਛੀਆਂ ਦੇ ਨਾ ਗਲਾਂ ਦੇ ਵਿੱਚ ਪੈ ਜਾਂਦੀ ਹੈ ਜਾਂ ਪੈਰਾਂ 'ਚ ਫਸ ਜਾਂਦੀ ਹੈ।
ਹੂੰ। ਹਾਂ, ਉਹਨਾਂ ਦੇ ਉਹਨਾਂ ਦੀ ਤਾਂ ਨਹੀਂ, ਉਹਨਾਂ ਦੀ ਤਾਂ ਦੇਖੋ ਦੂਰ ਦੀ ਗੱਲ ਹੈ, ਜਿਹੜੇ ਬੱਚੇ ਉਡਾਉਂਦੇ ਨੇ ਚਾਈਨੀਜ਼ ਡੋਰ, ਉਹਨਾਂ ਦੇ ਹੱਥ ਤੁਸੀਂ ਖੁਦ ਦੇਖੋ, ਉਹ ਵੀ ਕੱਟੇ।
ਹੂੰ। ਛਿੱਲ ਜਾਂਦੇ ਨੇ, ਕੱਟ ਛਿੱਲ ਜਾਂਦੇ ਨੇ।
ਹਾਂ, ਉਹ ਖੁਦ ਹੀ ਪਤਾ ਨਹੀਂ ਰਬੜ ਬੈਂਡ ਆਉਂਦਾ ਹੈ ਨਾ ਫਿੰਗਰਸ ਵਾਲਾ, ਉਹ ਖੁਦ ਪਾ ਕੇ ਉਡਾਉਂਦੇ ਆ। ਉਹ ਰਬੜ ਬੈਂਡ ਨੂੰ ਵੀ ਉਹ ਡੋਰ ਹੈ ਜੋ ਚੀਰ ਦਿੰਦੀ ਹੈ।
ਚੀਰ ਦਿੰਦੀ ਹੈ। ਜੀ ਜੀ ਜੀ।
ਹੂੰ ਤਾਂ ਆਪਾਂ ਮਤਲਬ ਹੋਰ ਕਿਸੇ 'ਤੇ ਕੀ ਜਾ ਰਹੇ, ਆਪਾਂ ਨੂੰ ਸਿਰਫ ਬੱਚਿਆਂ ਨੂੰ ਹੀ ਪਹਿਲਾਂ ਦੇਖਣਾ ਚਾਹੀਦਾ ਕਿ ਉਹ ਆਪਣੇ ਹੱਥ ਚੀਰਨ ਦੇ ਬਾਵਜੂਦ ਵੀ ਆਪਣੀ ਫਿੰਗਰਸ ਇੰਨੀਆਂ ਖਰਾਬ ਹੋ ਜਾਂਦੀਆਂ ਤਾਂ ਵੀ ਉਹ ਉਡਾ ਰਹੇ ਹੈ।
ਹੂੰ, ਮੈਂ ਤਾਂ ਇਹੀ ਗੱਲ ਕਹਾਂਗਾ ਕਿ ਜਿਹੜੀ ਇਹ ਪਤੰਗਬਾਜ਼ੀ ਜ਼ਰੂਰ ਕਰੋ ਤੁਸੀਂ, ਇੰਜੋਏ ਜ਼ਰੂਰ ਕਰੋ, ਹੈ ਨਾ।
ਹਾਂ।
ਇਹ ਪਤੰਗਬਾਜ਼ੀ ਬੱਚੇ ਉਡਾਉਂਦੇ ਨੇ, ਖਾਸ ਕਰਕੇ ਬਸੰਤ ਰੁੱਤ ਨੂੰ, ਹੈ ਨਾ, ਬਸੰਤ ਪੰਚਮੀ ਦੇ ਉੱਤੇ ਬਹੁਤ ਸਾਰੇ ਤੁਸੀਂ ਦੇਖੋ ਸ਼ਹਿਰ ਪਿੰਡ ਹਰ ਇੱਕ ਉਡਾ ਰਿਹਾ ਹੁੰਦਾ, ਬੱਚੇ ਕੋਠਿਆਂ 'ਤੇ ਚੜ੍ਹ ਕੇ ਉਡੇ, ਇੰਜੋਏ ਕਰੋ, ਠੀਕ ਹੈ, ਜ਼ਿੰਦਗੀ ਦਾ ਮਜ਼ਾ ਜ਼ਰੂਰ ਲਓ, ਪਰ ਇੱਕ ਇੱਕ ਇਨਵਾ ਆਪਣੇ ਵਾਤਾਵਰਨ ਦੇ ਵਿੱਚ ਆਪਾਂ ਖਿਲਵਾੜ ਨਾ ਕਰੀਏ, ਖਾਸ ਕਰਕੇ ਜੀਵ ਜੰਤੂਆਂ ਦੇ ਨਾਲ ਜਾਂ ਆਪਣੇ ਆਪਸ ਦੇ ਵਿੱਚ ਭਾਈਚਾਰੇ ਦੇ ਵਿੱਚ ਨਾ।
ਹੂੰ ਸਾਰੇ ਇੰਜੋਏ ਕਰ ਰਹੇ ਹੁੰਦੇ, ਹਾਂ।
ਉਹੀ ਗੱਲ ਆ ਜਾਂਦੀ ਹੈ ਕਿ ਨੁਕਸਾਨ ਬਹੁਤ ਵੱਡਾ ਹੁੰਦਾ ਹੈ।
ਨੁਕਸਾਨ ਤਾਂ ਦੇਖੋ ਆਬਵੀਅਸ ਹੁੰਦਾ ਹੀ ਹੈ, ਜੇ ਆਪਾਂ ਚਾਈਨੀਜ਼ ਡੋਰ ਦਾ ਯੂਜ਼ ਕਰਾਂਗੇ ਹੈ ਨਾ ਤਾਂ ਨੁਕਸਾਨ ਤਾਂ ਹੋਏਗਾ ਹੀ ਹੋਏਗਾ, ਉਹ ਤਾਂ ਡੈਫੀਨੇਟਲੀ ਹੈ ਇੰਨਾ ਕੁ ਤਾਂ।
ਹਾਂ, ਅਤੇ ਇੱਕ ਗੱਲ ਹੋਰ ਹੈ ਜਿਹੜੀ ਇਹ ਚੀਜ਼ ਦੇ, ਪਰ ਇੱਥੇ ਇੱਕ ਗੱਲ ਇੱਕ ਹੋਰ ਆ ਜਾਂਦੀ, ਕਹਿੰਦੇ ਵੀ ਜਿਹੜਾ ਇਹ ਸਾਡਾ ਬਿਜ਼ਨਸ ਹੈ ਉਹ ਬੰਦ ਹੋ ਜਾਏਗਾ। ਦੇਖੋ ਜੀ, ਜੇ ਤਾਂ ਸਾਨੂੰ ਆਪਣੀ ਜਾਨ ਪਿਆਰੀ ਹੈ ਕਿ ਸਾਡਾ ਪਹਿਲਾ ਬਿਜ਼ਨਸ ਪਿਆਰਾ? ਸਾਨੂੰ ਪੈਸਾ ਨਹੀਂ ਪਿਆਰਾ, ਸਾਨੂੰ ਆਪਣੇ ਆਪ ਆਪਣੇ ਆਪਣੇ ਖਾਸ ਪਿਆਰੇ ਨੇ, ਸਾਡੇ ਪਸ਼ੂ ਪੰਛੀ ਪਿਆਰੇ ਨੇ।
ਨਹੀਂ, ਪਹਿਲਾਂ ਜਾਨ, ਹਾਂ। ਪਹਿਲਾਂ ਤਾਂ ਦੇਖੋ ਜਾਨ ਹੀ ਪਿਆਰੀ ਹੁੰਦੀ ਹੈ ਸਭ ਨੂੰ, ਅਗਰ ਸਾਡੀ ਜਾਨ ਹੀ ਨਹੀਂ ਹੋਊਗੀ ਤਾਂ ਪਿੱਛੇ ਬਿਜ਼ਨਸ ਵੀ ਕਾਹਦਾ ਹੈ, ਹੈ ਨਾ।
ਹੂੰ। ਬਿਜ਼ਨਸ, ਹਾਂਜੀ ਹਾਂਜੀ।
ਜੇਕਰ ਸਾਡਾ ਅੱਗੇ ਬੱਚੇ ਹੈ ਸਾਡੇ, ਹੈ ਨਾ, ਉਹੀ ਨਹੀਂ ਸਾਡੇ ਵਾਸਤੇ ਸਹੀ ਰਹਿਣਗੇ ਤਾਂ ਅਸੀਂ ਪਿੱਛੇ ਬਿਜ਼ਨਸ ਨੂੰ ਵੀ ਕੀ ਕਰਨਾ ਇਕੱਲਾ, ਮਤਲਬ ਕਿੰਨਾ ਕੁ ਬੰਦਾ ਬਿਜ਼ਨਸ ਚਲਾ ਲੂਗਾ।
ਕੀ ਕਰਨਾ। ਹੂੰ ਸੋ ਮੈਂ ਇਹੀ ਕਹਾਂਗਾ ਕਿ ਜਿਹੜੀ ਸਾਨੂੰ ਚਾਈਨਾ ਡੋਰ ਹੈ ਉਹ ਆਪਾਂ ਨਾ ਵਰਤੀਏ, ਹੈ ਨਾ।
ਹਾਂਜੀ।
ਸਿੰਪਲ ਡੋਰ ਲੈ ਲਓ, ਮਜ਼ਾ ਲਓ ਤੁਸੀਂ ਪਤੰਗ ਉਡਾਉਣ ਦਾ, ਮਸਤੀ ਕਰੋ।
ਕਿਉਂਕਿ ਚਾਈਨਾ ਡੋਰ ਤੋਂ ਪਹਿਲਾਂ ਤਾਂ ਸਿੰਪਲ ਡੋਰ ਹੀ ਆਉਂਦੀ ਸੀਗੀ, ਤਾਂ ਬੱਚਿਆਂ ਨੂੰ ਮੇਰੇ ਹਿਸਾਬ ਨਾਲ ਤਾਂ ਸਿੰਪਲ ਡੋਰ ਹੀ ਯੂਜ਼ ਕਰਨੀ ਚਾਹੀਦੀ ਹੈ।
ਹੂੰ। ਤੁਸੀਂ ਤੁਸੀਂ ਵੀ ਉਡਾਉਂਦੇ ਹੋਣੇ ਬਚਪਨ ਦੇ ਵਿੱਚ, ਜਿਵੇਂ ਦੱਸਿਆ।
ਹਾਂ, ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੇਰੇ ਤਿੰਨ ਭਾਈ ਹੈ, ਹੈ ਨਾ, ਮੈਂ ਇਕੱਲੀ ਇਕੱਲੀ ਭੈਣ ਹਾਂ।
ਹੂੰ। ਓਕੇ।
ਤਾਂ ਫਿਰ ਮੈਂ ਮੈਨੂੰ ਤਾਂ ਆਉਂਦੇ ਨਹੀਂ ਹੈਗੇ, ਹੁਣ ਵੀ ਨਹੀਂ ਆਉਂਦੇ ਪਤੰਗ ਉਡਾਉਣੇ। ਤਾਂ ਫਿਰ ਜਦ ਮੈਂ ਬ੍ਰਦਰਸ ਨਾਲ ਉਡਾਉਂਦੀ ਸੀ, ਉਹ ਮੈਨੂੰ ਉਡਾ ਕੇ ਦੇ ਦਿੰਦੇ ਸੀਗੇ ਉਹਨਾਂ ਦਾ ਪਤੰਗ ਹਵਾ 'ਚ ਨਹੀਂ, ਉਹਨਾਂ ਦਾ ਪਤੰਗ ਹਵਾ 'ਚੋਂ ਨੀਚੇ ਆਉਂਦਾ ਆਉਂਦਾ ਮੇਰੇ ਹੱਥ 'ਚੋਂ ਛੁੱਟ ਜਾਂਦਾ ਸੀਗਾ।
ਜੀ। ਅੱਛਾ ਪਹਿਲਾਂ, ਅੱਛਾ, ਅਤੇ ਚਲੋ ਤੁਹਾਨੂੰ ਉਡਾ ਕੇ ਦੇ ਦਿੰਦੇ ਸੀਗੇ।
ਹੂੰ। ਹਾਂ, ਉਡਾ ਕੇ ਦੇ ਦਿੰਦੇ ਸੀ ਕਿ ਹਾਂ ਤੂੰ ਹੁਣ ਉਡਾ ਲੈ, ਪਰ ਜਦ ਹੌਲੀ ਹੌਲੀ
ਅਤੇ ਹੁਣ ਫਿਰ ਹੁਣ ਤੁਸੀਂ ਫਿਰ ਕਿਹੜੀ ਡੋਰ ਵਰਤਦੇ ਹੋ?
ਨਹੀਂ, ਹੁਣ ਤਾਂ ਚੜਾਉਂਦੇ ਨਹੀਂ, ਹਾਂ ਹੁਣ ਤਾਂ ਚੜਾਉਂਦੇ ਹੀ ਨਹੀਂ ਹੈਗੇ।
ਵੱਡੇ ਹੋ ਗਏ, ਅੱਛਾ, ਹੁਣ ਚਲਾਉਂਦੇ ਨੇ।
ਜਦੋਂ ਜਦੋਂ ਬ- ਪਤਾ ਪਤੰਗਾਂ ਦਾ ਕਰੇਜ਼ ਜ਼ਿਆਦਾ ਛੋਟੇ ਬੱਚਿਆਂ 'ਚ ਹੁੰਦਾ ਹੈ।
ਹੂੰ। ਅੱਛਾ, ਮੈਨੂੰ ਗੱਲ ਹੋਰ ਦੱਸੋ, ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਪੁੱਛਾਂਗਾ, ਜਦੋਂ ਪਤੰਗਾਂ ਦੇ ਉੱਤੇ ਗੱਲ ਹੀ ਹੋਣ ਲੱਗ ਗਈ।
ਹਾਂਜੀ। ਹਾਂਜੀ।
ਅੱਛਾ, ਜਦੋਂ ਤੁਹਾਨੂੰ ਕਿਤੇ ਦੇਖਦੇ ਹੋ ਤੁਸੀਂ ਪਤੰਗ ਉੱਡ ਰਿਹਾ ਜਾਂ ਫਿਰ ਬਾਜ਼ਾਰ 'ਚੋਂ ਆਪਾਂ ਲੰਘਦੇ ਹਾਂ ਕਿਤੇ, ਕਈ ਵਾਰ ਆਪਾਂ ਨਾ ਉੱਥੇ ਉਹਨਾਂ ਨੇ ਗੱਟੂ ਰੱਖੇ ਹੁੰਦੇ ਨੇ ਡੋਰਾਂ ਦੇ, ਕਈ ਵਾਰ ਆਪਣੀ ਨਜ਼ਰ ਪੈਂਦੀ ਹੈ ਗੱਟੂ 'ਤੇ ਵੀ ਯਾਰ ਇਹ ਚਾਈਨਾ ਡੋਰ ਹੈ ਕਿ ਕਿਹੜੀ ਡੋਰ ਹੈ, ਤਾਂ ਮੇਰਾ ਖਿਆਲ ਟੋਕਣਾ ਚਾਹੀਦਾ ਉਹਨਾਂ ਨੂੰ।
ਹੂੰ ਹੂੰ। ਹਾਂ।
ਟੋਕਦੇ ਹੋ ਤੁਸੀਂ? ਮੈਂ ਤਾਂ ਟੋਕ ਦਿੰਦਾ।
ਨਹੀਂ। ਪਤੇ ਮਤਲਬ ਕਿ ਆਪਾਂ ਗੱਟੂ ਦਾ ਦੇਖੋ ਕਵਰ ਹੁੰਦਾ, ਗੱਟੂ ਨੂੰ ਦੇਖ ਕੇ ਨਹੀਂ ਪਤਾ ਲੱਗਦਾ ਕਿ ਹੈ ਨਾ ਚਾਈਨਾ ਡੋਰ ਹੈ ਜਾਂ ਸਿੰਪਲ ਹੈ। ਉਹਨੂੰ ਹੱਥ 'ਚ ਲੈਂਦੇ ਹਾਂ ਆਪਾਂ, ਦੇਖਦੇ ਹਾਂ ਹੈ ਨਾ, ਕੱਢ ਕੇ ਹਲਕੀ ਜਿਹੀ, ਤਾਂ ਪਤਾ ਲੱਗਦਾ ਕਿ ਉਹ ਚਾਈਨਾ ਡੋਰ ਹੈ, ਕਿਉਂਕਿ ਦੇਖਣ ਦੇ ਵਿੱਚ ਤਾਂ ਨਹੀਂ ਪਤਾ ਲੱਗਦਾ।
ਹੂੰ ਚਾਈਨਾ ਡੋਰ ਹੈ, ਨਹੀਂ ਪਤਾ ਲੱਗਦਾ।
ਜੇ ਆਪਾਂ ਕਹੀਏ ਕਿ ਆਪਾਂ ਹੈ ਨਾ ਦੇਖ ਕੇ ਦੁਕਾਨ ਵਾਲੇ ਨੂੰ ਟੋਕ ਦਾਂਗੇ, ਅਗਲਾ ਕਹਿ ਸਕਦਾ ਹੈ ਕਿ ਹਾਂ ਤੁਸੀਂ ਕਿਸ ਹੱਕ ਨਾਲ ਕਹਿ ਰਹੇ ਹੋ ਕਿ ਇਹ ਚਾਈਨਾ ਡੋਰ ਹੈ ਕਿ ਨੋਰਮਲ ਡੋਰ ਹੈ।
ਹੂੰ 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 ਹਾਂਜੀ, ਪਰ ਅਸੀਂ ਇਹੀ ਹਦਾਇਤ ਕਰਾਂਗੇ ਸਾਡੇ ਜਿੰਨੇ ਵੀ ਦੁਕਾਨਦਾਰ ਨੇ ਕਿ ਉਹ ਇਹ ਜਿਹੜੀ ਚਾਈਨਾ ਡੋਰ ਹੈ ਨਾ ਲੈ ਕੇ ਆਉਣ, ਹੈ ਨਾ, ਖਾਸ ਕਰਕੇ ਕਿਉਂਕਿ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ।
ਅਗਲਾ ਇਹ ਚੀਜ਼ ਕਹਿ ਸਕਦਾ।
ਜਦੋਂ ਇਹ ਮੱਝਾਂ ਦੇ, ਗਾਵਾਂ ਦੇ ਪੈਰਾਂ ਦੇ ਉੱਤੇ, ਪੰਛੀਆਂ ਦੇ ਪੈਰਾਂ ਦੇ ਉੱਤੇ, ਗਲਾਂ ਦੇ ਉੱਤੇ ਪਲਕ ਫਸ ਜਾਂਦੀ ਹੈ ਤਾਂ ਬਹੁਤ ਹੀ ਸ਼ਾਰਪ ਕੱਟ ਲੱਗਦਾ।
ਹੂੰ।
ਅਤੇ ਦੇਖੋ ਬ ਇਨਸਾਨ ਤਾਂ ਆਪਣੇ ਆਪ ਨੂੰ ਬਚਾ ਲਏਗਾ, ਕਿਸੇ ਹੱਦ ਤੱਕ ਬਚਾ ਲੈਂਦਾ, ਪਰ ਉਹ ਜਿਹੜੇ ਬੇਜ਼ੁਬਾਨ ਜਾਨਵਰ ਨੇ, ਪਸ਼ੂ ਪੰਛੀ ਨੇ, ਉਹ ਕਿਵੇਂ ਬਚਾਉਣਗੇ?
ਹਾਂਜੀ ਹਾਂਜੀ।
ਸੋ ਬਹੁਤ ਹੀ ਮਾੜੀ ਗੱਲ ਹੈ। ਤਾਂ ਅਸੀਂ ਕਹਾਂਗੇ ਸਾਡੇ ਦੋਸਤਾਂ ਨੂੰ ਕਿ ਤੁਸੀਂ ਬਸੰਤ ਪੰਚਮੀ ਦੇ ਉੱਤੇ ਜਿਹੜੀ ਇਹ ਪਤੰਗਬਾਜ਼ੀ ਜ਼ਰੂਰ ਕਰੋ, ਪਰ ਆਪਣੀ ਕੁਦਰਤ ਦਾ ਖਿਆਲ ਰੱਖ ਕੇ, ਆਪਣੇ ਆਸ-ਪਾਸ ਦੇ ਦਾਇਰੇ ਦੇ ਵਿੱਚ ਆਪਣੇ ਪਸ਼ੂ ਪੰਛੀਆਂ ਦਾ ਖਿਆਲ ਰੱਖ ਕੇ ਅਤੇ ਆਪਣੇ ਖਾਸ ਕਰਕੇ ਭਾਈਚਾਰੇ ਦਾ ਖਿਆਲ ਰੱਖ ਕੇ, ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਪਿਆਰ ਕਰਦੇ ਹੋ।
ਹਾਂ।
ਜੇ ਤਾਂ ਤੁਸੀਂ ਜ਼ਿਆਦਾ ਪਿਆਰ ਕਰਦੇ ਹੋ ਕੁਦਰਤ ਨੂੰ, ਆਪਣੇ ਪਿਆਰਿਆਂ ਨੂੰ, ਖਾਸ ਕਰਕੇ ਦੋਸਤਾਂ ਮਿੱਤਰਾਂ ਨੂੰ, ਫਿਰ ਤਾਂ ਤੁਸੀਂ ਚਾਈਨਾ ਡੋਰ ਨਾ ਵਰਤੋ ਅਤੇ ਵਰਤਣੀ ਵੀ ਨਹੀਂ ਚਾਹੀਦੀ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਇਸ ਮਾਧਿਅਮ ਦੇ ਤੋਂ ਕਿ ਤੁਸੀਂ ਚਾਈਨਾ ਡੋਰ ਨੂੰ ਨਾ ਵਰਤ ਕੇ ਇੱਕ ਸਿੰਪਲ ਡੋਰੀ ਵਾਲੀ ਡੋਰ ਨੂੰ ਵਰਤੋ, ਤਾਂ ਜੋ ਅਸੀਂ ਇਸ ਕੁਦਰਤ ਨੂੰ ਬੜਾ ਹੀ ਖੂਬਸੂਰਤ ਬਣਾ ਸਕੀਏ ਅਤੇ ਅਸੀਂ ਆਪਣੇ ਆਪਣੇ ਪਿਆਰਿਆਂ ਨੂੰ ਬਚਾ ਸਕੀਏ ਅਤੇ ਅਸੀਂ ਪੰਛੀਆਂ ਨੂੰ ਬਚਾ ਸਕੀਏ ਜਿਹੜੇ ਬੇਜ਼ੁਬਾਨਾਂ ਦੇ ਉੱਤੇ ਚਾਈਨਾ ਡੋਰ ਫਸ ਜਾਂਦੀ ਹੈ। ਸੋ ਇੰਨਾ ਹੀ ਅੱਜ ਦੇ ਲਈ, ਕਿਸੇ ਦਿਨ ਫੇਰ ਮਿਲਾਂਗੇ ਜੀ, ਅਤੇ ਤੁਸੀਂ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।